ਇਹ ਕਹਾਣੀ ਬਹੁਤ ਹੀ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਬਹੁਤ ਪਸੰਦ ਆਵੇਗੀ। ਉਸ ਤੋਂ ਪਹਿਲਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਜੀ ਪੰਜਾਬੀ ਕਹਾਣੀ ਜਿੱਥੇ ਡੋਲੀ ਉਥੋਂ ਅਰਥੀ। ਲਓ ਬਈ, ਆਪਾਂ ਤਾਂ ਕਰਤੀ ਪੂਰੀ ਤਿਆਰੀ ਵਿਆਹ ਦੀ, ਵੇਖਿਓ ਬਹਿ ਜਾ ਬਹਿ ਜਾ ਹੁੰਦੀ। ਫੌਜਾ ਸਿੰਘ ਨੇ ਘਰ ਆਉਣ ਸਾਰ ਆਪਣੇ ਪਰਿਵਾਰ ਨੂੰ ਬੜੀ ਖੁਸ਼ੀ ਨਾਲ ਦੱਸਿਆ। ਉਹ ਅੱਜ ਆਪਣੀ ਧੀ ਮਨਮੀਤ ਦੀ ਦਾਜ ਵਿੱਚ ਦੇਣ ਲਈ ਮਰੂਤੀ 800 ਕਾਰ ਤੇ 31 ਤੋਲੇ ਸੋਨੇ ਦੇ ਗਹਿਣੇ ਲੈ ਕੇ ਆਏ ਸਨ। ਮਨਮੀਤ ਦੇ ਛੋਟੇ ਭਰਾ ਜਸਜੀਤ ਨੇ ਕਾਰ ਬੜੇ ਚਾਅ ਨਾਲ ਗੈਰੇਜ ਵਿੱਚ ਲਗਾ ਕੇ ਉਸ ਉੱਪਰ ਕੱਪੜਾ ਮਾਰ ਕੇ ਕਵਰ ਦੇ ਦਿੱਤਾ। ਮਨਮੀਤ ਦੀ ਮੰਮੀ ਮਨਿੰਦਰ ਨੇ ਸੋਨੇ ਦੇ ਗਹਿਣੇ ਫੜ ਬੜੀ ਚੰਗੀ ਤਰ੍ਹਾਂ ਜਿੰਦਰਾ ਲਗਾ ਕੇ ਸੰਭਾਲ ਦਿੱਤੇ। ਮਨਮੀਤ ਜੋ ਕਿ ਇੰਗਲਿਸ਼ ਦੀ MA BEd ਸੀ, ਸ਼ੁੱਧ ਵਿਚਾਰਾਂ ਵਾਲੀ ਬੜੀ ਚੰਗੀ ਕੁੜੀ ਸੀ। ਦੇਖਣ ਨੂੰ ਬਹੁਤ ਖੂਬਸੂਰਤ, ਆਚਰਣ ਵੀ ਖੂਬਸੂਰਤ ਸੀ ਉਸ ਦਾ। ਉਸ ਦੇ ਪਿਤਾ ਫੌਜਾ ਸਿੰਘ ਕੋਲ 7-8 ਕਿੱਲੇ ਜ਼ਮੀਨ ਸੀ ਤੇ ਸਰਕਾਰੀ ਕਾਲਜ ਵਿੱਚ ਕਲਰਕ ਲੱਗੇ ਹੋਏ ਸਨ। ਮਨਮੀਤ ਦਾ ਛੋਟਾ ਭਰਾ ਜਸਜੀਤ ਇੰਜੀਨੀਅਰਿੰਗ ਕਾਲਜ ਵਿੱਚ ਪੜ੍ਹਾਈ ਕਰਦਾ ਸੀ। ਮਨਮੀਤ ਦਾ ਰਿਸ਼ਤਾ ਜਿਸ ਕੁਲਜੀਤ ਮੁੰਡੇ ਨਾਲ ਹੋਇਆ, ਉਹ BA ਪਾਸ ਸੀ ਤੇ ਉਸ ਹਿੱਸੇ 18 ਕਿੱਲੇ ਜ਼ਮੀਨ ਆਉਂਦੀ ਸੀ। ਤਿੰਨ ਭੈਣ ਭਰਾਵਾਂ ਵਿੱਚੋਂ ਵਿਚਕਾਰਲਾ ਸੀ। ਉਹ ਜਦੋਂ ਮਨਮੀਤ ਦੇ ਵਿਆਹ ਵਿੱਚ 10 ਕੁ ਦਿਨ ਰਹਿ ਗਏ ਤਾਂ ਉਸ ਦੇ ਦਾਜ ਦਾ ਸਾਰਾ ਸਮਾਨ ਸਲੀਕੇ ਨਾਲ ਸੰਭਾਲਦਿਆਂ ਉਸ ਦੀ ਮੰਮੀ ਤੇ ਭੂਆ ਦਿਆਲੋ ਨੇ ਮਾਸੀ ਮੀਤੋ ਆਪਣੇ ਵੱਲੋਂ ਮਨਮੀਤ ਨੂੰ ਕੁਝ ਨਸੀਹਤਾਂ ਦੇਣ ਲੱਗੀਆਂ। ਮਨਮੀਤ ਦੀ ਮੰਮੀ ਕਹਿਣ ਲੱਗੀ, ਦੇਖ ਮਨਮੀਤ, ਅਸੀਂ ਆਪਣੇ ਵੱਲੋਂ ਤੈਨੂੰ ਪੜ੍ਹਾਉਣ ਲਿਖਾਉਣ ਤੇ ਵਿਆਹ ਤੇ ਖਰਚਾ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਜਸਜੀਤ ਦੇ ਬਰੋਬਰ ਪਾਲਿਆ ਤੈਨੂੰ ਵੀ। ਹੁਣ ਸਹੁਰੇ ਜਾ ਕੇ ਤੂੰ ਉਹਨਾਂ 'ਚ ਰਚਨਾ ਮਿਚਣਾ, ਉਹਨਾਂ ਦਾ ਦਿਲ ਜਿੱਤਣਾ। ਮਨਮੀਤ ਨੇ ਆਪਣੀ ਮੰਮੀ ਨੂੰ ਗਲਵੱਕੜੀ ਵਿੱਚ ਲੈਂਦਿਆਂ ਕਿਹਾ, ਮੰਮੀ ਤੁਸੀਂ ਫਿਕਰ ਨਾ ਕਰੋ, ਮੈਂ ਚੰਗੀ ਤਰ੍ਹਾਂ ਐਡਜਸਟ ਹੋ ਜਾਣਾ ਉੱਥੇ ਵੀ। ਮਨਮੀਤ ਦੀ ਮਾਸੀ ਕਹਿਣ ਲੱਗੀ, ਮਨਮੀਤ ਹੁਣ ਭੈਣ ਹੁਣਾਂ ਬਥੇਰਾ ਕਰਤਾ ਤੇਰਾ, ਹੁਣ ਇਹਨਾਂ ਦੀ ਜ਼ਿੰਮੇਵਾਰੀ ਲਹਿ ਜਾਣੀ ਆ। ਤੂੰ ਭਈ ਆਪਣੇ ਇਸੇ ਹਿਸਾਬ ਨਾਲ ਤੋਰਾਂ ਤੋਰੀਂ, ਇਹਨਾਂ ਨੂੰ ਤੇਰੇ ਵੱਲੋਂ ਕੋਈ ਦੁੱਖ ਨਾ ਹੋਵੇ। ਬਸ ਤੂੰ ਆਪਦੇ ਘਰ ਸੁਖੀ ਤੇ ਇਹ ਆਪਦੇ ਘਰ। ਮਨਮੀਤ ਦੀ ਭੂਆ ਵੀ ਮਾਸੀ ਦੀ ਸੁਰ 'ਚ ਸੁਰ ਮਿਲਾ ਕੇ ਕਹਿਣ ਲੱਗੀ, ਆਹੋ ਭਾਈ, ਤਾਂ ਹੀ ਤਾਂ ਕਹਿੰਦੇ ਆ ਬਈ ਜਿਹੜੇ ਘਰ ਡੋਲੀ ਜਾਵੇ ਉੱਥੋਂ ਹੀ ਅਰਥੀ ਉੱਠਣੀ ਚਾਹੀਦੀ ਆ। ਬਸ ਜੋ ਇੱਕ ਵਾਰ ਸਹੇੜਿਆ ਗਿਆ ਉਹੀ ਸਭ ਕੁਝ ਹੁੰਦਾ ਭਈ। ਇੱਕ ਵਾਰੀ ਜਿਹੜੇ ਘਰ ਪੈਰ ਪਾ ਲਿਆ ਮੁੜ ਕੇ ਪੈਰ ਨਾ ਪੱਟੀਂ ਭਈ। ਉੱਥੋਂ ਅੱਗੋਂ ਮਾਸੀ ਨੇ ਨਸੀਹਤ ਤੈਨੂੰ ਹੋਰ ਗੰਭੀਰ ਕਰਦੇ ਹਾਂ, ਸਾਡੀ ਤਾਂ ਭਾਈ ਵੱਡਿਆਂ ਲਈ ਸਿੱਖਿਆ ਹੀ ਹੈ, ਅੱਗੇ ਬੱਚਿਆਂ ਦੀ ਮਰਜ਼ੀ ਹੁੰਦੀ।
ਪਰ ਧੀਆਂ ਜੇ ਪਤੀ ਦਾ ਘਰ ਛੱਡ ਕੇ ਪਿਓ ਦੇ ਘਰ ਮੁੜਨ ਤਾਂ ਭਈ ਇਹ ਤੋਂ ਵੱਡਾ ਮਿਹਣਾ ਨਹੀਂ ਹੁੰਦਾ ਪਿਓ ਨੂੰ। ਮਨਮੀਤ ਸਭ ਕੁਝ ਚੁੱਪਚਾਪ ਸੁਣਦੀ ਰਹੀ। ਮਨਮੀਤ ਦੇ ਪਾਪਾ ਤੇ ਤਾਇਆ ਵੀ ਸਿੱਖਿਆ ਦੇਣੋਂ ਪਿੱਛੇ ਨਾ ਰਹੇ। ਉਸਦੇ ਤਾਇਆ ਜੀ ਕਹਿਣ ਲੱਗੇ, ਹਾਂ ਭਈ, ਤੇਰੀ ਮਾਂ ਹੁਣੀਆਂ ਠੀਕ ਕਹਿੰਦੀਆਂ ਨੇ। ਮਾੜੀ ਮੋਟੀ ਊਚ ਨੀਚ ਤਾਂ ਸਹੁਰੀ ਜਾ ਕੇ ਹੋ ਹੀ ਜਾਂਦੀ ਆ। ਬਸ ਮਿੱਟੀ ਪਾ ਦੇਵੀਂ ਗੱਲ ਤੇ, ਆਪੇ ਸਾਲ 6 ਮਹੀਨੇ 'ਚ ਠੀਕ ਹੋ ਜਾਂਦਾ ਸਾਰਾ ਕੁਝ। ਬਾਕੀ ਜੇ ਧੀ ਘਰੇ ਬਹਿ ਜੇ, ਫਿਰ ਪਿਓ ਦਾ ਤਾਂ ਬਾਹਰ ਨਿਕਲਣਾ ਦੁੱਭਰ ਆ। ਲੋਕ ਸੌ ਸੌ ਗੱਲਾਂ ਕਰਦੇ ਆ। ਉਹਦੇ ਪਾਪਾ ਇਸ ਸਿੱਖਿਆ ਵਿੱਚ ਹਿੱਸਾ ਪਾਉਣੋਂ ਭਲਾ ਕਿਵੇਂ ਪਿੱਛੇ ਰਹਿੰਦੇ। ਉਹ ਕਹਿਣ ਲੱਗੇ, ਧੀ ਵਿਆਹ ਕੇ ਤਾਂ ਬੋਝ ਲਹਿ ਜਾਂਦਾ ਸਿਰੋਂ, ਜੇ ਧੀ ਵਸੇ ਨਾ ਫਿਰ ਤਾਂ ਜਿਉਣਾ ਹੀ ਦੁੱਭਰ ਹੋ ਜਾਂਦਾ। ਸੋ ਧੀਆਂ ਤਾਂ ਸਹੁਰੇ ਹੀ ਸੋਂਹਦੀਆਂ ਨੇ। ਭੈਣ ਦੀ ਗੱਲ ਠੀਕ ਆ ਬਈ, ਜਿਸ ਘਰ 'ਚ ਡੋਲੀ ਜਾਵੇ ਅਰਥੀ ਵੀ ਇੱਥੋਂ ਹੀ ਨਿਕਲੇ। ਇਸ ਤਰ੍ਹਾਂ ਮਨਮੀਤ ਨੇ ਪੂਰੀ ਸਿੱਖਿਆ ਵਿਆਹ ਤੋਂ 10 ਕੁ ਦਿਨ ਪਹਿਲਾਂ ਹੀ ਸੁਣ ਲਈ। ਹੁਣ ਮਨਮੀਤ ਦੇ ਭਰਾ ਜਸਮੀਤ ਨੂੰ ਇਹ ਗੱਲਾਂ ਚੰਗੀਆਂ ਨਾ ਲੱਗੀਆਂ। ਉਹ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ ਸੀ। ਉਹ ਸੋਚਦਾ, ਪਹਿਲੀ ਗੱਲ ਤਾਂ ਮੇਰੀ ਭੈਣ ਨੂੰ ਕੰਡੇ ਜਿੰਨੀ ਵੀ ਤਕਲੀਫ ਨਾ ਹੋਵੇ, ਜੇ ਕੋਈ ਗੱਲ ਹੋਈ ਤੇ ਉਹ ਕਿਸ ਲਈ ਹੈ? ਜਸਮੀਤ ਸੋਚਦਾ ਕਿ ਉਸ ਦੀ ਭੈਣ ਕਿਉਂ ਕਿਸੇ ਦੀ ਜ਼ਿਆਦਤੀ ਸਹੇ। ਫਿਰ ਉਹ ਸੋਚਦਾ ਤੇ ਦੁਆ ਮੰਗਦਾ ਕਿ ਮੇਰੀ ਭੈਣ ਦੀ ਆਉਣ ਵਾਲੀ ਜ਼ਿੰਦਗੀ ਸਵਰਗ ਵਾਂਗ ਬੀਤੇ। ਆਖਰ ਮਨਮੀਤ ਦੇ ਵਿਆਹ ਦਾ ਦਿਨ ਵੀ ਆ ਗਿਆ। ਵਿਆਹ ਹੋਇਆ। ਮਨਮੀਤ ਨੇ ਆਪਣੀ ਨਵੀਂ ਜ਼ਿੰਦਗੀ ਵਿੱਚ ਪ੍ਰਵੇਸ਼ ਕੀਤਾ। ਕੁਝ ਦਿਨ ਤਾਂ ਬੜੇ ਰਸਮੀ ਜਿਹੇ ਬੀਤ ਗਏ ਤੇ ਫਿਰ ਇੱਕ ਦਿਨ ਕਿਤੇ ਬਾਹਰ ਜਾਂਦਾ ਕੁਲਦੀਪ ਕਹਿਣ ਲੱਗਾ, ਮਨਮੀਤ, ਪੈਟਰੋਲ ਨਾਲੋਂ ਡੀਜ਼ਲ ਗੱਡੀ ਸਸਤੀ ਪੈਂਦੀ ਆ। ਤੁਹਾਡੇ ਘਰ ਦੇ 2 ਕੁ ਲੱਖ ਹੋਰ ਲਾ ਦਿੰਦੇ ਤਾਂ ਵਧੀਆ ਸੀ। ਅੱਗੋਂ ਮਨਮੀਤ ਨੇ ਬੜੀ ਹਲੀਮੀ ਨਾਲ ਕਿਹਾ, ਚਲੋ ਹੁਣ ਤਾਂ ਜਿਹੜੀ ਮਿਲ ਗਈ ਠੀਕ ਆ, ਆਪਾਂ ਥੋੜ੍ਹੇ ਚਿਰ ਬਾਅਦ ਚੇਂਜ ਕਰਕੇ ਡੀਜ਼ਲ ਗੱਡੀ ਲੈ ਆਵਾਂਗੇ। ਕੁਲਜੀਤ ਕਹਿਣ ਲੱਗਾ, ਆਪਾਂ ਕਿਉਂ ਲਾਵਾਂਗੇ? ਤੂੰ ਆਪਣੇ ਪਾਪਾ ਨਾਲ ਗੱਲ ਕਰ, ਉਹ 2 ਕੁ ਲੱਖ ਦੇ ਦੇਣ ਤਾਂ ਆਪਾਂ ਹੁਣੇ ਗੱਡੀ ਬਦਲ ਲੈਂਦੇ ਆਂ। ਜੇ ਦੇਰ ਕੀਤੀ ਤਾਂ ਇਹਦੀ ਕੀਮਤ ਘਟ ਜੂ। ਮਨਮੀਤ ਚੁੱਪ ਰਹੀ। ਕੁਲਦੀਪ ਫਿਰ ਕਹਿਣ ਲੱਗਾ, ਵੈਸੇ ਵੀ ਮੈਨੂੰ ਤਾਂ 6-7 ਲੱਖ ਦੀਆਂ ਗੱਡੀਆਂ ਵਾਲੇ ਰਿਸ਼ਤੇ ਆਉਂਦੇ ਸੀ, ਉਹ ਤਾਂ ਸਾਡੇ ਤੂੰ ਪਸੰਦ ਆ ਗਈ ਤੇ ਹਾਂ ਹੋ ਗਈ। ਹੁਣ ਮਨਮੀਤ ਨੂੰ ਕੁਲਜੀਤ ਦੀ ਗੱਲ ਤੇ ਗੁੱਸਾ ਤਾਂ ਆਇਆ, ਪਰ ਉਹ ਨਰਮੀ ਨਾਲ ਕਹਿਣ ਲੱਗੀ, ਚਲੋ ਹੁਣ ਤਾਂ ਸਭ ਕੁਝ ਹੋ ਗਿਆ। ਹੁਣ ਆਪਾਂ ਆਪਣੀ ਜ਼ਿੰਦਗੀ ਦੀ ਗੱਡੀ ਤੋਰਨੀ, ਇਹਨਾਂ ਗੱਡੀਆਂ ਦਾ ਕੀ? ਇਹ ਸੁਣਦਿਆਂ ਹੀ ਕੁਲਜੀਤ ਆਪਣੀ ਔਕਾਤ ਤੇ ਆ ਗਿਆ ਤੇ ਕਹਿਣ ਲੱਗਾ, ਬਹੁਤੀ ਫਿਲਾਸਫੀ ਨਾ ਘੋਟ, ਅੱਜ ਕੱਲ੍ਹ ਸ਼ੋਅ ਦਾ ਜ਼ਮਾਨਾ, ਦੇਤੀ ਚੁੱਕ ਕੇ ਮਰੂਤੀ। ਨਾਲੇ ਜੇ ਜ਼ਿੰਦਗੀ ਦੀ ਗੱਡੀ ਸਵਾਰ ਕੇ ਤੋਰਨੀ ਆ ਤਾਂ ਕਹਿ ਦੇ ਪਿਓ ਨੂੰ ਡੀਜ਼ਲ ਜਿੰਨ ਦੇ ਦੇਣ, ਉਸ ਦਿਨ ਤੋਂ ਬਾਅਦ ਤਾਂ ਕੁਲਜੀਤ ਨੇ ਖੁੱਲ੍ਹ ਕੇ ਆਪਣੀਆਂ ਲਾਲਚੀ ਭਾਵਨਾਵਾਂ ਦਾ ਪ੍ਰਗਟਾਵਾ ਕਰਨ ਲੱਗਿਆ। ਉਹ ਅਕਸਰ ਮਨਮੀਤ ਨੂੰ ਡੀਜ਼ਲ ਜਿੰਨ ਲੈ ਕੇ ਆਉਣ ਦੀ ਗੱਲ ਕਰਦਾ। ਇੱਕ ਦਿਨ ਜਦੋਂ ਮਨਮੀਤ ਆਪਣੀ ਦਾਜ ਵਿੱਚ ਲਿਆਂਦੀ ਮਸ਼ੀਨ ਵਿੱਚ ਕੱਪੜੇ ਧੋ ਰਹੀ ਸੀ ਤਾਂ ਉਸ ਦੀ ਸੱਸ ਕਹਿਣ ਲੱਗੀ, "ਕੁੜੇ, ਆਹ ਮਸ਼ੀਨ ਦਾ ਤੂੰ ਐਵੇਂ ਨਾਂ ਹੀ ਕੀਤਾ, ਇਹ ਕੱਪੜੇ ਤਾਂ ਸੁਕਾਉਂਦੀ ਨਹੀਂ।" ਮਨਮੀਤ ਕਹਿਣ ਲੱਗੀ, "ਮੰਮੀ ਜੀ, ਇਹ ਚੰਗੀ ਰਹਿੰਦੀ ਆ, ਕੱਪੜਿਆਂ ਨੂੰ ਧੁੱਪ ਤੇ ਹਵਾ ਲੱਗ ਜਾਂਦੀ।" ਉਸ ਦੀ ਸੱਸ ਦੇ ਕੁਝ ਕਹਿਣ ਤੋਂ ਪਹਿਲਾਂ ਕੁਲਜੀਤ ਆ ਗਿਆ। ਉਸ ਨੇ ਮਨਮੀਤ ਦੇ ਬਿਨਾਂ ਕੁਝ ਸੋਚੇ ਥੱਪੜ ਮਾਰਿਆ ਤੇ ਕਹਿਣ ਲੱਗਾ, "ਇੱਕ ਤਾਂ ਤੇਰੇ ਪੇਕਿਆਂ ਨੇ ਕੋਈ ਚੱਜ ਦੀ ਚੀਜ਼ ਨਹੀਂ ਦਿੱਤੀ, ਉੱਤੋਂ ਸਾਲੀ ਹਰ ਗੱਲ ਕੱਟਦੀ ਆ।" ਇਹ ਸਭ ਕੁਝ ਮਨਮੀਤ ਚੁੱਪਚਾਪ ਜਰਦੀ। ਕੁਝ ਕੁ ਦਿਨ ਲੰਘੇ ਤਾਂ ਕੁਲਜੀਤ ਦਾ ਪਰਿਵਾਰ ਸ਼ਹਿਰ ਪਲਾਟ ਲੈਣ ਲੱਗਾ ਤਾਂ 1.5 ਕੁ ਲੱਖ ਕੈਸ਼ ਥੁੜ ਗਿਆ। ਕੁਲਜੀਤ ਦੇ ਪਾਪਾ ਸਰਦਾਰ ਸੁਰਜੀਤ ਸਿੰਘ ਕਹਿਣ ਲੱਗੇ, "1.5 ਲੱਖ ਦਾ ਇੰਤਜ਼ਾਮ ਔਖਾ, ਫਸਲ ਅਜੇ ਠਹਿਰ ਕੇ ਆਉਣੀ। ਕੁਲਜੀਤ, ਤੇਰੇ ਵਿਆਹ 'ਤੇ ਵੀ ਪੈਸਾ ਲੱਗ ਗਿਆ, ਹੁਣ ਇਹ ਬੰਦੋਬਸਤ ਕਿੱਥੋਂ ਹੋਊ?" ਫਿਰ ਥੋੜ੍ਹੀ ਦੇਰ ਬਾਅਦ ਆਪ ਹੀ ਕਹਿਣ ਲੱਗੇ, "ਜੇ ਕੁੜਮਾਂ ਵੱਲੋਂ ਕੋਈ ਸ਼ਗਨ ਮਿਲ ਜੇ ਤਾਂ ਚੰਗਾ।" ਸੁਣ ਮਨਮੀਤ ਦੇ ਖਾਨਿਓਂ ਗਈਆਂ। ਕੁਲਜੀਤ ਦੇ ਦਬਾਅ ਪਾਉਣ 'ਤੇ ਮਨਮੀਤ ਆਪਣੇ ਪਾਪਾ ਕੋਲ ਜਾ ਕੇ 85 ਕੁ ਹਜ਼ਾਰ ਲੈ ਆਈ, ਪਰ ਉਸ ਨੇ ਆਪਣੇ ਘਰਦਿਆਂ ਨੂੰ ਉਹਨਾਂ ਦੀਆਂ ਹੋਰ ਮੰਗਾਂ ਜਾਂ ਕੁਲਜੀਤ ਦੇ ਗਲਤ ਵਰਤਾਓ ਬਾਰੇ ਕੁਝ ਨਾ ਦੱਸਿਆ। ਮਨਮੀਤ ਨੇ ਕਿਹਾ ਸੀ ਕਿ ਪਲਾਟ ਲੈਣ ਲਈ ਪੈਸੇ ਥੁੜ ਗਏ ਨੇ। ਉਹ ਕਿਸੇ ਹੋਰ ਤੋਂ ਮੰਗਣ ਦੀ ਬਜਾਏ ਆਪਣੇ ਪਾਪਾ ਕੋਲ ਆਈ ਹੈ। ਉਸ ਦੇ ਪਾਪਾ ਨੇ ਵੀ ਉਸ ਨੂੰ 85,000 ਦਿੰਦਿਆਂ ਕਿਹਾ ਸੀ, "ਬਸ ਭਈ, ਇੰਨੇ ਹੀ ਸਨ ਬੈਂਕ 'ਚ ਪੁੱਤ, ਹੋਰ ਨਹੀਂ ਦੇ ਸਕਦੇ।" ਪਰ ਜਦੋਂ ਮਨਮੀਤ ਪੈਸੇ ਲੈ ਕੇ ਸਹੁਰੀਂ ਗਈ ਤਾਂ ਕੁਲਜੀਤ ਨੇ ਪੈਸੇ ਫੜਦਿਆਂ ਹੀ ਕਿਹਾ, "ਜੇ ਲਿਆਈ ਆਂ ਤਾਂ ਪੂਰੇ ਤਾਂ ਲੈ ਆਉਂਦੀ। ਇਹ ਤੇਰੇ ਪੇਕਿਆਂ ਨੇ ਸਹੁੰ ਖਾਧੀ ਆ ਕਿ ਕੋਈ ਕੰਮ ਚੱਜ ਦਾ ਕਰਨਾ ਹੀ ਨਹੀਂ। ਬਸ ਐਵੇਂ ਚੀਜ਼ ਦੇਣ ਦਾ ਨਾਂ ਜਿਹਾ ਕਰ ਦਿੰਦੇ ਆ, ਜਿੱਦੇ ਚੱਜ ਨਾਲ ਨਹੀਂ ਐਵੇਂ ਟਿੱਚਰਾਂ ਕਰਦੇ ਆ ਸਾਡੇ ਨਾਲ।" ਮਨਮੀਤ ਨੇ ਸਫਾਈਆਂ ਦਿੰਦੀ ਨੇ ਕਿਹਾ, "ਪਾਪਾ ਕੋਲ ਇੰਨੇ ਹੀ ਸਨ।" ਅੱਗੋਂ ਕੁਲਜੀਤ ਨੇ ਉਸ ਦਾ ਗਲਾ ਫੜ ਕੇ ਦਬਾਉਂਦਿਆਂ ਕਿਹਾ, "ਇੰਨੇ ਕੁ ਦਾ ਕੀ ਮਤਲਬ, ਜੇ ਇੱਥੇ ਰਹਿਣਾ ਹੈ ਤਾਂ ਬਾਕੀ ਪੈਸੇ ਲੈ ਕੇ ਆ।" ਹੁਣ ਮਨਮੀਤ ਫਿਰ ਪੇਕੇ ਗਈ ਤੇ ਆਪਣੀ ਮੰਮੀ ਨੂੰ ਕਹਿਣ ਲੱਗੀ, "ਮੰਮੀ, ਪਲੀਜ਼ ਇਹ ਰਕਮ ਜ਼ਰੂਰ ਕਰ ਦਿਓ, ਫਿਰ ਮੈਂ ਜ਼ਿੰਦਗੀ ਭਰ ਕੁਝ ਨਹੀਂ ਮੰਗਦੀ।" ਉਸ ਦੀ ਮੰਮੀ ਨੇ ਉਸ ਦੇ ਪਾਪਾ ਨੂੰ ਬਿਨਾਂ ਦੱਸਿਆਂ ਹੀ ਆਪਣੇ ਸੋਨੇ ਦੇ ਗਹਿਣੇ ਵੇਚ ਕੇ ਬਾਕੀ ਰਹਿੰਦੀ ਰਕਮ ਪੂਰੀ ਕਰ ਦਿੱਤੀ। ਉਸ ਤੋਂ ਬਾਅਦ ਮਹੀਨਾ ਕੁ ਕੁਲਜੀਤ ਤੇ ਉਸ ਦਾ ਪਰਿਵਾਰ ਠੀਕ ਰਹੇ। ਫਿਰ ਕੁਲਜੀਤ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਸ਼ਹਿਰ ਵਿੱਚ ਕੋਠੀ ਤਾਂ ਪਾ ਲਈ, ਪਰ ਕੋਠੀ ਵਿੱਚ ਮਰੂਤੀ ਖੜ੍ਹੀ ਚੰਗੀ ਨਹੀਂ ਲੱਗਦੀ, ਕੋਈ ਚੰਗੀ ਕਾਰ ਚਾਹੀਦੀ ਆ। ਮਨਮੀਤ ਅਣਗੌਲਿਆਂ ਕਰ ਦਿੰਦੀ। ਕੁਲਜੀਤ ਆਨੇ ਬਹਾਨੇ ਮਨਮੀਤ ਨੂੰ ਗਾਲ੍ਹਾਂ ਕੱਢਦਾ, ਕੁੱਟ-ਮਾਰ ਕਰਦਾ। ਮਨਮੀਤ ਸਭ ਕੁਝ ਚੁੱਪਚਾਪ ਸਹਿੰਦੀ ਰਹੀ। ਉਸ ਨੂੰ ਪਤਾ ਸੀ ਕਿ ਉਸ ਦੇ ਮਾਪਿਆਂ ਕੋਲ ਹੋਰ ਦਾਜ ਦੇਣ ਦੀ ਗੁੰਜਾਇਸ਼ ਨਹੀਂ। ਇੱਕ ਦਿਨ ਕੁਲਜੀਤ ਨੇ ਮਨਮੀਤ ਨੂੰ ਘਸੀਟ ਕੇ ਕੁੱਟਿਆ।
ਉਹ ਉਸ ਨੂੰ ਮਜਬੂਰ ਕਰਕੇ ਉਸ ਦੇ ਪੇਕੇ ਘਰ ਭੇਜਣਾ ਚਾਹੁੰਦਾ ਸੀ ਤਾਂ ਜੋ ਮਨਮੀਤ ਡੀਜ਼ਲ ਕਾਰ ਜਿੰਨ ਲੈ ਕੇ ਆਵੇ। ਪਰ ਮਨਮੀਤ ਦੇ ਨਾਲ ਉਸ ਦੇ ਪੇਕੇ ਪਰਿਵਾਰ ਦੇ ਨਸੀਹਤ ਦਿੱਤੀ ਸੀ ਕਿ ਰੁੱਸ ਕੇ ਸਹੁਰਿਆਂ ਦੀ ਦਹਿਲੀਜ਼ ਨਹੀਂ ਟੱਪਣੀ। ਦੂਜੇ ਪਾਸੇ ਉਹ ਆਪਣੇ ਮਾਪਿਆਂ ਦੀ ਆਰਥਿਕ ਹਾਲਾਤਾਂ ਤੋਂ ਵੀ ਅਣਜਾਣ ਨਹੀਂ ਸੀ। ਉਸਨੇ ਸਹੁਰਿਆਂ ਦੀ ਚਾਰ ਦੀਵਾਰੀ ਵਿੱਚ ਹੀ ਰਹਿ ਕੇ ਕੁੱਟ ਖਾਣ, ਗਮ ਸਹਿਣ ਦਾ ਫੈਸਲਾ ਕੀਤਾ। ਉਸ ਦਿਨ ਤਾਂ ਕੁਲਜੀਤ ਨੇ ਉਸ ਨੂੰ ਇੰਨਾ ਕੁੱਟਿਆ ਕਿ ਉਹ ਰੋਣ ਤੋਂ ਵੀ ਅਸਮਰੱਥ ਹੋ ਗਈ। ਹਿੱਲੇ ਹੋਈ ਕੁਲਜੀਤ ਨੇ ਉਸ ਦਾ ਸਿਰ ਕੰਧ ਵਿੱਚ ਜ਼ੋਰ ਨਾਲ ਮਾਰਿਆ ਤੇ ਮਨਦੀਪ ਉੱਥੇ ਹੀ ਦਮ ਤੋੜ ਗਈ। ਮਨਮੀਤ ਮਰ ਚੁੱਕੀ ਸੀ। ਆਪਣੇ ਸਹੁਰਿਆਂ ਦੀ ਚਾਰ ਦੀਵਾਰੀ ਦੇ ਅੰਦਰ ਉਸ ਨੇ ਰੁੱਸ ਕੇ ਪੇਕਿਆਂ ਵੱਲ ਮੂੰਹ ਨਹੀਂ ਕੀਤਾ ਸੀ। ਬਸ ਇੰਨਾ ਸੀ ਕਿ ਉਹ ਹਮੇਸ਼ਾ ਲਈ ਇਸ ਸੰਸਾਰ ਤੋਂ ਰੁੱਸ ਗਈ ਸੀ, ਹਮੇਸ਼ਾ ਲਈ ਛੁਟਕਾਰਾ ਪਾ ਲਿਆ ਸੀ ਉਸਨੇ ਸਹੁਰਿਆਂ ਦੀ ਦਹਿਲੀਜ਼ ਅੰਦਰ ਹੁੰਦੇ ਅੱਤਿਆਚਾਰ ਤੋਂ। ਉਹ ਰੁੱਸ ਕੇ ਪੇਕੇ ਨਹੀਂ, ਬਸ ਜੇ ਗਿਆ ਤਾਂ ਉਸ ਦੀ ਦਰਦਨਾਕ ਮੌਤ ਦਾ ਸੁਨੇਹਾ। ਜਦੋਂ ਮਨਮੀਤ ਦੀ ਮੌਤ ਬਾਰੇ ਪਤਾ ਲੱਗਿਆ ਤਾਂ ਜਸਜੀਤ ਦਾ ਤਾਂ ਕੋਈ ਹਾਲ ਹੀ ਨਾ ਰਿਹਾ। ਉਹ ਸਾਰੇ ਰੋਂਦੇ ਕੁਰਲਾਉਂਦੇ ਆਪਣੀ ਧੀ ਦੇ ਸਹੁਰੇ ਘਰ ਪਹੁੰਚ ਗਏ। ਮਨਮੀਤ ਨੂੰ ਸੂਹੇ ਲਾਲ ਸਾਲੂ ਵਿੱਚ ਸਜਾਇਆ ਗਿਆ ਤੇ ਉਸ ਦੇ ਸੰਸਕਾਰ ਦੀ ਪੂਰੀ ਤਿਆਰੀ ਹੋ ਚੁੱਕੀ ਸੀ, ਕਿਉਂਕਿ ਮਨਮੀਤ ਨੇ ਕਦੇ ਕੁਲਜੀਤ ਜਾਂ ਉਸ ਦੇ ਪਰਿਵਾਰ ਦੀ ਸ਼ਿਕਾਇਤ ਆਪਣੇ ਮਾਪਿਆਂ ਕੋਲ ਨਹੀਂ ਸੀ ਕੀਤੀ। ਇਸ ਲਈ ਉਸ ਦੇ ਮਾਪਿਆਂ ਨੂੰ ਕੋਈ ਸ਼ੱਕ ਨਾ ਪਿਆ। ਪਰ ਜਸਜੀਤ ਸਾਰੀ ਕਹਾਣੀ ਸਮਝ ਚੁੱਕਿਆ ਸੀ। ਜਸਜੀਤ ਨੇ ਰੌਲਾ ਪਾਇਆ ਕਿ ਉਹ ਆਪਣੀ ਭੈਣ ਦਾ ਪੋਸਟਮਾਰਟਮ ਕਰਵਾਉਣਾ ਚਾਹੁੰਦਾ ਹੈ, ਪਰ ਉਸ ਦੇ ਕਿਸੇ ਨੇ ਇੱਕ ਨਾ ਸੁਣੀ। ਸਾਰੇ ਜਸਜੀਤ ਨੂੰ ਕਹਿ ਰਹੇ ਸਨ ਕਿ ਜੇ ਕੋਈ ਗੱਲ ਹੁੰਦੀ ਤਾਂ ਮਨਦੀਪ ਦੱਸਦੀ, ਪਰ ਜਸਜੀਤ ਨੇ ਮਜਬੂਰੀ ਤੇ ਬੇਬਸੀ ਦਾ ਦਰਦ ਆਪਣੀ ਭੈਣ ਦੀਆਂ ਅੱਖਾਂ ਵਿੱਚ ਦੇਖਿਆ ਸੀ। ਜਸਜੀਤ ਨੇ ਜਿੱਦ ਕਰਕੇ ਪੁਲਿਸ ਬੁਲਾਈ। ਮਨਮੀਤ ਦਾ ਪੋਸਟਮਾਰਟਮ ਹੋਇਆ। ਇਸ ਦੌਰਾਨ ਕੁਲਜੀਤ ਘਰੋਂ ਭੱਜ ਗਿਆ। ਇਤਨੀ ਤਾਂ ਸਾਰੇ ਪਰਿਵਾਰ ਨੂੰ ਸ਼ੱਕ ਦੇ ਘੇਰੇ ਵਿੱਚ ਲੈ ਆਂਦਾ। ਪੁੱਛਗਿੱਛ ਦੌਰਾਨ ਗੋਹੇ ਕੂੜੇ ਵਾਲੀ ਤੋਂ ਪਤਾ ਲੱਗਿਆ ਕਿ ਕੁਲਜੀਤ ਨੇ ਹੀ ਕੁੱਟ ਕੇ ਮਨਮੀਤ ਨੂੰ ਮਾਰਿਆ ਸੀ। ਕਚਹਿਰੀ ਵਿੱਚ ਕੇਸ ਚੱਲਿਆ। ਸੱਸ ਸਹੁਰੇ ਤੇ ਪਤੀ ਨੂੰ ਤਾਂ ਕੈਦ ਹੋ ਗਈ। ਜਸਜੀਤ ਨੇ 3 ਸਾਲ ਦੀ ਜੱਦੋ-ਜਹਿਦ ਤੋਂ ਬਾਅਦ ਆਪਣੀ ਭੈਣ ਦੇ ਕਾਤਲਾਂ ਨੂੰ ਸਜ਼ਾ ਦਵਾਈ। ਜਦੋਂ ਮਨਮੀਤ ਦੀ ਮੌਤ ਹੋਈ ਸੀ ਤਾਂ ਉਦੋਂ ਇਹ ਕੇਸ ਬੜਾ ਹਾਈਲਾਈਟ ਹੋਇਆ ਸੀ। ਅੱਜ ਇਸ ਦੇ ਫੈਸਲੇ ਉਪਰੰਤ ਜਦੋਂ ਕਿਸੇ ਪੱਤਰਕਾਰ ਨੇ ਜਸਜੀਤ ਨੂੰ ਪੁੱਛਿਆ ਕਿ ਤੁਸੀਂ ਸੰਤੁਸ਼ਟ ਹੋ, ਤਾਂ ਜਸਦੀਪ ਨੇ ਕਿਹਾ, ਕਾਨੂੰਨ ਦੀ ਅਦਾਲਤ ਵਿੱਚੋਂ ਅੱਜ ਮੇਰੀ ਭੈਣ ਨੂੰ ਇਨਸਾਫ ਮਿਲਿਆ ਹੈ, ਪਰ ਲੋਕਾਂ ਦੀ ਅਦਾਲਤ ਵਿੱਚ ਮੇਰੀ ਭੈਣ ਤੇ ਹੋਰ ਬਹੁਤ ਕੁੜੀਆਂ ਇੱਕ ਕੇਸ ਦੇ ਫੈਸਲੇ ਦੀ ਉਡੀਕ ਕਰ ਰਹੀਆਂ ਹਨ। ਇਸ ਤੇ ਪੱਤਰਕਾਰ ਨੇ ਬੜੀ ਗੰਭੀਰਤਾ ਨਾਲ ਪੁੱਛਿਆ, ਕਿਹੜਾ ਕੇਸ?
ਤਾਂ ਜਸਜੀਤ ਨੇ ਕਿਹਾ, ਉਹ ਨਸੀਹਤ ਦਾ ਕੇਸ ਜੋ ਮੇਰੀ ਭੈਣ ਨੂੰ ਸਹੁਰੇ ਜਾਣ ਤੋਂ ਪਹਿਲਾਂ ਸਾਡੇ ਪਰਿਵਾਰ ਨੇ ਦਿੱਤੀ ਸੀ, ਕਿ ਸ਼ਾਇਦ ਉਹੀ ਨਸੀਹਤ ਜੋ ਹਰ ਪਰਿਵਾਰ ਆਪਣੀ ਲੜਕੀ ਨੂੰ ਸਹੁਰੇ ਭੇਜਣ ਤੋਂ ਪਹਿਲਾਂ ਦਿੰਦਾ ਹੈ। ਪੱਤਰਕਾਰ ਨੇ ਪੁੱਛਿਆ, ਕਿਹੜੀ ਨਸੀਹਤ ਦੀ ਗੱਲ ਕਰਦੇ ਹੋ? ਜਸਜੀਤ ਕਹਿਣ ਲੱਗਾ, ਉਹੀ ਸਿੱਖਿਆ, ਉਹੀ ਨਸੀਹਤ, ਜਿਸ ਘਰ ਡੋਲੀ ਜਾਵੇ ਅਰਥੀ ਵੀ ਉੱਥੋਂ ਹੀ ਉੱਠੇ। ਇਹੀ ਤਾਂ ਸਿੱਖਿਆ ਮੇਰੇ ਘਰਦਿਆਂ ਨੇ ਮੇਰੀ ਭੈਣ ਦੇ ਵਿਆਹ ਤੇ ਉਸ ਨੂੰ ਦਿੱਤੀ ਸੀ ਤੇ ਮੇਰੀ ਭੈਣ ਨੇ ਉਹੀ ਸਿੱਖਿਆ ਨੇਪਰੇ ਚੜ੍ਹਾਈ। ਉਹ ਕਦੇ ਦੁੱਖ ਫੋਲਣ ਸਾਡੇ ਘਰ ਨਾ ਆਈ। ਬਸ ਉਹਦੀ ਮੌਤ ਦੀ ਖਬਰ ਉਸ ਨੂੰ ਜਿੱਥੇ ਡੋਲੀ ਬਿਠਾ ਕੇ ਭੇਜਿਆ, ਉਹਦੀ ਅਰਥੀ ਉੱਥੋਂ ਹੀ ਉੱਠੀ। ਮੇਰੀ ਭੈਣ ਨੂੰ ਲਾਸ਼ ਬਣਾਉਣ ਵਾਲੇ ਉਹਦੇ ਸਹੁਰੇ ਸਨ, ਪਰ ਉਸ ਨੂੰ ਲਾਸ਼ ਬਣਨ ਲਈ ਮਜਬੂਰ ਤਾਂ ਉਸ ਸਿੱਖਿਆ ਨੇ ਕੀਤਾ। ਜੇ ਮੇਰੀ ਭੈਣ ਨੂੰ ਜ਼ੁਲਮ ਦੇ ਖਿਲਾਫ ਲੜਨ ਦੀ ਸਿੱਖਿਆ ਦਿੱਤੀ ਹੁੰਦੀ ਤਾਂ ਉਹ ਲਾਸ਼ ਨਾ ਬਣਦੀ। ਇੰਨਾ ਕਹਿੰਦਾ ਜਸਜੀਤ ਫੁੱਟ-ਫੁੱਟ ਕੇ ਰੋਣ ਲੱਗਿਆ ਤੇ ਫਿਰ ਆਪਣੇ ਆਪ ਨੂੰ ਸੰਭਾਲਦਾ ਬੋਲਿਆ, ਮੈਂ ਲੋਕਾਂ ਦੀ ਅਦਾਲਤ ਵਿੱਚ ਇਸ ਸੌੜੀ ਸੋਚ ਨੂੰ ਗੁਨਾਹਗਾਰ ਠਹਿਰਾਉਣ ਲਈ ਅਪੀਲ ਕਰਦਾ ਹਾਂ, ਜਿਸ ਨੇ ਮੇਰੀ ਭੈਣ ਵਰਗੀਆਂ ਹੋਰ ਕਈ ਕੁੜੀਆਂ ਨੂੰ ਮੌਤ ਦੇ ਗਲੇ ਲਗਾਉਣ ਲਈ ਮਜਬੂਰ ਕੀਤਾ। ਬੰਦ ਕਰ ਦਿਓ, ਇੰਨਾ ਕਹਿਣਾ ਨਾ ਬੂਹੇ ਬੰਦ ਕਰੋ ਆਪਣੀਆਂ ਲਾਡਲੀਆਂ ਲਈ। ਔਖੇ ਸਮੇਂ ਵਿੱਚ ਲੜਕੀਆਂ ਨੂੰ ਸਹੁਰੀਂ ਤੋਰੋ, ਪਰ ਬੇਦਖਲ ਨਾ ਕਰੋ। ਇਸ ਘਰ ਡੋਲੀ ਉਸੇ ਘਰ ਹੀ ਅਰਥੀ, ਇਹੀ ਹੁੰਦਾ ਰਹੇਗਾ। ਸੜਦੀਆਂ ਰਹਿਣਗੀਆਂ ਦਾਜ ਪਿੱਛੇ ਡੋਲੀਆਂ, ਬਣਦੀਆਂ ਰਹਿਣਗੀਆਂ ਅਰਥੀਆਂ, ਫੁਲਕਾਰੀਆਂ ਬਣਦੀਆਂ ਰਹਿਣਗੀਆਂ ਕਫਨ, ਰੰਗਲੇ ਚੂੜੇ ਸੜਦੇ ਰਹਿਣਗੇ। ਇਹੀ ਸੌੜੀ ਸੋਚ ਦੀ ਭੀੜ ਚੜ੍ਹਦੀ ਰਹੇਗੀ। ਕਿਸੇ ਦੀ ਧੀ, ਕਿਸੇ ਦੀ ਭੈਣ। ਬੰਦ ਕਰੋ ਇਹ ਸਿੱਖਿਆ, ਤਿਆਗ ਦੇਵੋ ਇਹ ਖੋਖਲੀ ਰਸਮ। ਧੀਆਂ ਨੂੰ ਸਿੱਖਿਆ ਦਿਓ ਹੌਸਲੇ ਦੀ, ਤਾਕਤ ਦਿਓ ਜ਼ੁਲਮ ਖਿਲਾਫ ਲੜਨ ਦੀ, ਸਿੱਖਿਆ ਦਿਓ ਕਿਸੇ ਦੇ ਲਾਲਚੀ ਜਜ਼ਬਾਤਾਂ ਨੂੰ ਤੋੜਨ ਦੀ, ਨਾ ਕਿ ਆਪ ਟੁੱਟਣ ਦੀ। ਨਸੀਹਤ ਦਿਓ ਜ਼ਿੰਦਗੀ ਜਿਉਣ ਦੀ, ਨਾ ਕਿ ਮਜਬੂਰ ਹੋ ਕੇ ਮਰਨ ਦੀ। ਨਸੀਹਤ ਦਿਓ ਆਪਣੇ ਸਹੁਰੇ ਘਰ ਆਪਣੇ ਹੱਕਾਂ ਨਾਲ ਜਿਉਣ ਦੀ ਥਾਂ ਲਾਸ਼ ਬਣਦੀ, ਜਿਵੇਂ ਮੇਰੀ ਭੈਣ ਬਣ ਗਈ। ਇਹ ਆਖ ਜਸਜੀਤ ਆਪਣੀ ਭੈਣ ਦੀ ਫੋਟੋ ਘੁੱਟ ਕੇ ਛਾਤੀ ਨਾਲ ਲਗਾਉਂਦਿਆਂ ਹੋਇਆਂ ਇਸ ਸਮਾਜ ਅੱਗੇ ਤੁਹਾਡੀ ਆਵਾਜ਼ ਵਿੱਚ ਇੱਕ ਬਹੁਤ ਵੱਡਾ ਸਵਾਲ ਛੱਡ ਗਿਆ, ਜਿਸ ਦਾ ਫੈਸਲਾ ਅਜੇ ਬਾਕੀ ਹੈ। ਇਹੋ ਜਿਹੀ ਨਸੀਹਤ ਸਹੀ ਹੈ ਜਾਂ ਜ਼ੁਲਮ ਖਿਲਾਫ ਲੜਨਾ? ਲੋਭੀਆਂ ਹੱਥੋਂ ਮਰਨਾ ਚੰਗਾ ਹੈ ਜਾਂ ਹੱਕਾਂ ਲਈ ਜਿਉਂਦਿਆਂ ਜੀਣਾ? ਲੋਭੀ ਸਹੁਰਿਆਂ ਦੇ ਘਰੋਂ ਅਰਥੀ ਨਿਕਲਦੀ ਸਹੀ ਹੈ ਜਾਂ ਪੇਕਿਆਂ ਦੀ ਬੁੱਕਲ ਵਿੱਚ ਲੈ ਕੇ ਦਰਦ ਮਨਾਉਣਾ? ਫੈਸਲਾ ਤੁਹਾਡੇ ਹੱਥ ਹੈ, ਸਮਾਜ ਦੇ ਹੱਥ ਹੈ। ਧੰਨਵਾਦ ਜੀ।
ਉਮੀਦ ਕਰਦੀ ਹਾਂ ਮੇਰੀ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ। ਜੇਕਰ ਮੇਰੇ ਚੈਨਲ ਤੇ ਅੱਜ ਪਹਿਲੀ ਵਾਰ ਆਏ ਹੋ ਤੇ ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇੱਦਾਂ ਹੀ ਦਾਜ ਦੇ ਪ੍ਰਤੀ ਜਾਂ ਫਿਰ ਸਮਾਜ ਦੀਆਂ ਕੁਰੀਤੀਆਂ ਦੇ ਪ੍ਰਤੀ ਅਸੀਂ ਤੁਹਾਡੇ ਅੱਗੇ ਪਰਿਵਾਰਿਕ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ।